ਪੰਜਾਬ ਅੰਦਰ ਬੀਤੇ ਦਿਨੀ ਸੂਬਾ ਸਰਕਾਰ ਵੱਲੋਂ ਪੈਟਰੋਲ ਡੀਜ਼ਲ ਦੀ ਕੀਮਤਾਂ ਵਿੱਚ ਵਾਧੇ ਸਣੇ ਹੋਰ ਵਿਸ਼ਿਆਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਸੂਬੇ ਅੰਦਰ ਲੜੀ ਰੋਸ ਧਰਨੇ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਲੁਧਿਆਣਾ ਸਥਿਤ ਡੀਸੀ ਦਫ਼ਤਰ ਸਾਹਮਣੇ ਇੱਕ ਰੋਸ ਧਰਨੇ ਨੂੰ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵੀਰ ਸਿੰਘ ਭੂੰਦੜ ਨੇ ਵੀ ਸੰਬੋਧਨ ਕੀਤਾ, ਜਿਨ੍ਹਾਂ ਨੇ ਇਸ ਦੌਰਾਨ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਨੂੰ ਜੰਮ ਕੇ ਨਿਸ਼ਾਨੇ ਤੇ ਲਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਭੂੰਦੜ ਨੇ ਕਿਹਾ ਕਿ ਇਹ ਧਰਨੇ ਪ੍ਰਦਰਸ਼ਨ ਬੀਤੇ ਦਿਨੀ ਸਰਕਾਰਾਂ ਵੱਲੋਂ ਪੈਟਰੋਲ ਤੇ ਡੀਜ਼ਲ ਦੀ ਕੀਮਤਾਂ ਵਿੱਚ ਕੀਤੇ ਗਏ ਵਾਧੇ, ਸੂਬੇ ਅੰਦਰ ਕਾਨੂੰਨ ਵਿਵਸਥਾ ਦੀ ਮਾੜੀ ਹਾਲਤ, ਸਰਕਾਰੀ ਮੁਲਾਜ਼ਮਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਧਰਨੇ ਪ੍ਰਦਰਸ਼ਨ ਸਣੇ ਹੋਰ ਮੁੱਦਿਆਂ ਨੂੰ ਲੈ ਕੇ ਇਹ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਇਸ ਮੌਕੇ ਉਹਨਾਂ ਨੇ ਰਾਹੁਲ ਗਾਂਧੀ ਵੱਲੋਂ ਅਮਰੀਕਾ ਫੇਰੀ ਦੌਰਾਨ ਸਿੱਖਾਂ ਨੂੰ ਲੈ ਕੇ ਦਿੱਤੇ ਗਏ ਬਿਆਨਾਂ ਤੇ ਵੀ ਪ੍ਰਤੀਕਿਰਿਆ ਜ਼ਾਹਰ ਕੀਤੀ। ਉਹਨਾਂ ਨੇ ਕਿਹਾ ਕਿ ਸਾਨੂੰ ਦੂਜੇ ਧਰਮਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨੇ ਜਾਣ ਬਾਰੇ ਉਹਨਾਂ ਨੇ ਕਿਹਾ ਕਿ ਉਹ ਵੱਖਰਾ ਮਾਮਲਾ ਹੈ ਅਤੇ ਇਸ ਬਾਰੇ ਬਾਅਦ ਵਿੱਚ ਗੱਲ ਕੀਤੀ ਜਾਵੇਗੀ।
ਮੈਨੂੰ ਤੁਹਾਡੀ ਆਵਾਜ਼ ਨਹੀਂ ਆਈ, ਰੌਲਾ ਪਈ ਜਾਂਦਾ ਬਾਹਰ।
ਸਰ, ਕਿਸਾਨਾਂ ਨੇ ਸੰਘਰਸ਼ ਕੀਤਾ ਸੀ, ਤੁਸੀਂ ਵੀ ਅੱਜ ਪਹੁੰਚੇ ਹੋ। ਲਗਾਤਾਰ ਅਕਾਲੀ ਦਲ ਕਿਵੇਂ ਦੇਖਦਾ ਜੋ ਹਾਲਾਤ ਨੇ ਸੂਬੇ ਅੰਦਰ? ਕੱਲ੍ਹ ਵੀ ਮਰਡਰ ਹੋ ਗਿਆ ਸੀ ਇੱਕ ਲੀਡਰ ਦਾ ਖੰਨੇ 'ਚ।
ਦੇਖੋ, ਮੈਂ ਬੋਲਦੇ ਨੇ ਵੀ ਕਿਹਾ ਸੀ, ਅੱਜ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਨਾ ਇੱਥੇ ਕਿਸੇ ਦੀ ਸੇਫਟੀ ਹੈ, ਕੋਈ ਦੁਕਾਨ ਤੇ ਸੇਫ ਨਹੀਂ, ਕੋਈ ਘਰ 'ਚ ਸੇਫ ਨਹੀਂ, ਕੋਈ ਸ਼ਹਿਰ 'ਚ ਸੇਫ ਨਹੀਂ। Law and order total fail ਹੋ ਗਿਆ। ਜਿਹੜੀ ਕਿਸਾਨੀ ਹੈ, ਜਿਹੜੇ ਕਹਿੰਦੇ ਸੀ ਕਿ ਅਸੀਂ ਤਾਂ ਧਰਨਾ ਲੱਗਣ ਹੀ ਨਹੀਂ ਦੇਣਾ, ਅਸੀਂ ਤਾਂ ਗੱਲ ਪਹਿਲਾਂ ਸੁਣ ਕੇ ਫੈਸਲਾ ਕਰ ਦਿਆ ਕਰਾਂਗੇ। 2.5 ਸਾਲ ਹੋ ਗਏ, ਮਿਲ ਲੈਂਦੇ ਨੇ, ਝੂਠੇ ਵਾਅਦੇ ਕਰ ਲੈਂਦੇ ਨੇ, ਨਿਕਲਦਾ ਕੱਖ ਨਹੀਂ। ਹੁਣ ਜਿਹੜਾ ਕਿਸਾਨ ਹੈ, ਕਹਿੰਦੇ ਸੀ ਅਸੀਂ 23 ਫਸਲਾਂ ਦੀ ਕੀਮਤ ਤੁਰੰਤ ਦੇ ਦਿਆਂਗੇ, ਇੱਕ ਦੀ ਵੀ, ਮੂੰਗੀ ਦੀ ਵੀ ਨਹੀਂ ਦਿੱਤੀ ਗਈ। ਝੂਠ ਬੋਲਦੇ ਨੇ। ਜੇ ਤੁਹਾਡੇ ਕੋਲ ਪਾਵਰ ਨਹੀਂ, ਕਿਉਂ ਝੂਠ ਬੋਲੇ? ਫਿਰ ਮੁਆਵਜ਼ਾ ਅਸੀਂ ਤਾਂ ਪਹਿਲਾਂ ਹੀ ਦੇ ਦਿਆ ਕਰਾਂਗੇ, ਮੁਰਗੀ ਦਾ ਵੀ ਦੇ ਦਿਆਂਗੇ, ਇਹ ਉਜੜੀ ਜੋ ਸਹੀ ਨੁਕਸਾਨ ਹੋਇਆ ਉਹਦਾ ਵੀ ਨਹੀਂ ਦੇ ਰਹੇ। ਹਰ ਚੀਜ਼ ਜੋ ਅਸੀਂ ਝੂਠ ਬੋਲੇ ਉਹ ਸਾਬਤ ਹੋ ਚੁੱਕਿਆ। ਹੁਣ ਆ ਜ਼ਮੀਨਾਂ ਨੇ, ਪ੍ਰਕਾਸ਼ ਸਿੰਘ ਬਾਦਲ ਵੇਲੇ ਜਿੰਨੇ ਹਾਈਵੇ ਬਣੇ ਨੇ, ਲੋਕਾਂ ਨੇ ਖੁਸ਼ ਹੋ ਕੇ ਜ਼ਮੀਨਾਂ ਦਿੱਤੀਆਂ। ਕਿਉਂ? ਕਿਉਂਕਿ ਮੁਆਵਜ਼ਾ ਪੂਰਾ ਦਿੱਤਾ ਜਾ ਰਿਹਾ ਸੀ। ਅੱਜ ਵੀ ਪੂਰਾ ਮੁਆਵਜ਼ਾ ਦੇਣ, ਜੋ ਉਹਦਾ ਹੱਕ ਬਣਦਾ ਹੈ, ਕਿਸਾਨ ਦੇ ਦੇਗਾ, ਠੀਕ ਹੈ। ਲੇਕਿਨ ਜੇ ਮੁਆਵਜ਼ਾ ਨਹੀਂ ਦਿੰਦੇ ਤਾਂ ਕਿਸਾਨ ਆਪਦੀ ਜਿਹੜੀ ਉਸਦੀ ਜ਼ਮੀਨ ਹੈ, ਜਿਸ ਤੋਂ ਰੋਟੀ ਖਾਂਦਾ ਹੈ, ਉੱਜੜ ਕੇ ਕਿੱਥੇ ਜਾਏਗਾ? ਇਸ ਕਰਕੇ ਹਰ ਗੱਲ 'ਚ ਧੱਕਾ ਕਰਦੇ ਨੇ। ਕੰਮ ਇਹਨਾਂ ਨੂੰ ਕਰਨਾ ਨਹੀਂ ਆਉਂਦਾ, ਝੂਠ ਬੋਲਣਾ ਆਉਂਦਾ, ਹਰ ਫਰੰਟ ਤੇ ਫੇਲ ਹੋ ਚੁੱਕੇ ਨੇ।
ਡਾਕਟਰ ਹੜਤਾਲ ਤੇ ਨੇ, ਬਿਜਲੀ ਵਾਲੇ ਵੀ ਹੜਤਾਲ ਤੇ ਜਾ ਰਹੇ ਨੇ, ਇਹ ਤਾਂ ਕਿਵੇਂ ਸਰਕਾਰ ਚੱਲੇਗੀ? ਲੋਕ ਪਰੇਸ਼ਾਨ ਨੇ ਕਾਫੀ।
ਇਹ ਸਾਰੀ ਚੀਜ਼ਾਂ ਇਕੱਲੇ ਇਕੱਲੇ ਡਾਕਟਰ ਨਹੀਂ, ਡਾਕਟਰ ਵੀ ਹੜਤਾਲ ਨੇ, ਮੁਲਾਜ਼ਮ ਵੀ ਹੜਤਾਲ 'ਚ ਨੇ, ਤਹਿਸੀਲਦਾਰ ਵੀ ਹੜਤਾਲ 'ਚ ਨੇ, ਹਰ ਮਹਿਕਮੇ ਹੜਤਾਲ 'ਤੇ ਤੁਰਿਆ ਫਿਰਦਾ। ਇਹ ਤਾਂ ਕਹਿੰਦੇ ਅਸੀਂ ਲੱਗਣ ਹੀ ਨਹੀਂ ਦਿੰਦੇ। ਹੁਣ ਮਹਿਕਮੇ ਕੋਈ ਜਿਹੜਾ ਬਗੈਰ ਹੜਤਾਲ ਦੇ ਤੁਰ ਰਿਹਾ? ਸਾਰੇ ਮਹਿਕਮੇ ਹੜਤਾਲਾਂ ਕਰੀ ਬੈਠੇ, ਕਿਉਂਕਿ ਕਿੰਨਾ ਕੁ ਚਿਰ ਝੂਠ ਚੱਲੂ? ਹੁਣ ਝੂਠ ਦਾ ਅੰਤ ਦਾ ਵੇਲਾ ਆ ਗਿਆ, ਲੋਕ ਸਮਝ ਚੁੱਕੇ ਨੇ।
ਰਾਹੁਲ ਗਾਂਧੀ ਗਿਆ ਜੀ USA, ਉਹਨਾਂ ਨੇ ਕਿਹਾ ਕਿ ਆਰਐਸਐਸ ਤੋੜ ਰਹੀ ਹੈ ਸਮਾਜ ਨੂੰ। ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੇ ਸਿੱਖਾਂ ਲੈ ਕੇ ਬਿਆਨ ਦਿੱਤਾ ਬੜਾ ਵੱਡਾ ਹੈ?
ਉਸ ਬਿਆਨ 'ਚ ਬਜਲ ਹੈ। ਮੈਂ ਤਾਂ ਕਹਿਣਾ ਸ਼ੁਕਰ ਹੈ ਕਿ ਉਹਨਾਂ ਨੂੰ ਵੀ ਸਮਝ ਆ ਗਿਆ, ਰਾਹੁਲ ਗਾਂਧੀ ਨੂੰ, ਕਿ ਸਿੱਖ ਐਡੀ ਬਹਾਦਰ ਕੌਮ ਹੈ, ਇਹਨਾਂ ਨੇ ਸਾਡੇ ਧਰਮ 'ਚ ਦਖਲ ਦੇ ਕੇ ਕੀ ਲੈਣਾ। ਅੱਜ ਜੇ ਤੁਸੀਂ ਹਜੂਰ ਸਾਹਿਬ ਦੀ ਗੱਲ ਕਰੋ, ਪਟਨਾ ਸਾਹਿਬ ਦੀ ਗੱਲ ਕਰੋ, ਦਿੱਲੀ ਦੀ ਗੱਲ ਕਰੋ, ਹਰਿਆਣੇ ਦੀ ਗੱਲ ਕਰੋ, ਸਾਰਾ ਸਾਡੇ ਦਖਲ ਦੇ ਕੇ ਖੇਰੂ ਖੇਰੂ ਸਾਨੂੰ ਕਰਤਾ, ਜੋ ਅੰਗਰੇਜ਼ ਤੋਂ ਅਸੀਂ ਤਾਕਤ ਨਾਲ ਜਿੱਤੇ, ਅਸੀਂ ਕੁਰਬਾਨੀ ਕਰਕੇ ਇੱਥੇ ਪੰਜਾਬ 'ਚ ਵੀ ਦੇ ਰਹੇ। ਇਹ ਸਾਰੀਆਂ ਮਿਨੋਰਟੀਆਂ ਦੇ ਦਖਲ ਦੇ ਰਹੇ ਆ। ਇਸ ਕਰਕੇ ਮੈਂ ਸਮਝਦਾ ਕਿ ਦੇਸ਼ ਦੇ ਵਾਸਤੇ ਨੁਕਸਾਨਦੇਹ ਹੈ ਕਿਸੇ ਧਰਮ ਵਿੱਚ ਦਖਲ ਦੇਣਾ। ਜੇ ਅੱਜ ਅਸੀਂ ਕਹੀਏ ਕਿ ਅਯੁੱਧਿਆ ਦੇ ਮੰਦਿਰ 'ਚ ਮੁਸਲਮਾਨ ਜਾਂ ਸਿੱਖ ਜਾ ਕੇ ਬਹਿ ਜੇ, ਜਾਇਜ਼ ਹੈ ਇਹ? ਇਸ ਕਰਕੇ ਜੋ ਧਰਮ ਨੂੰ ਮੰਨਣ ਵਾਲਾ ਹੈ, ਉਹਨੂੰ ਮੰਨਦਾ ਹੈ ਤਾਂ ਕੋਈ ਬੈਠ ਸਕਦਾ ਹੈ। ਜੇ ਧਰਮ ਨੂੰ ਮੰਨਦਾ ਹੀ ਨਹੀਂ ਤਾਂ ਉਹਦਾ ਮਤਲਬ ਕੀ? ਸਰਕਾਰ ਨੇ ਕੀ ਲੈਣਾ ਧਰਮ ਤੋਂ? ਸਰਕਾਰ ਡਿਵੈਲਪਮੈਂਟ ਕਰੇ, ਲੋਕਾਂ ਦਾ ਭਲਾ ਕਰੇ। ਇਸ ਕਰਕੇ ਅੱਜ ਵੀ ਇਹਨਾਂ ਨੂੰ ਦਖਲ ਨਹੀਂ ਦੇਣਾ ਚਾਹੀਦਾ। ਮਿਨੋਰਟੀ ਨਾਲ ਇਹ ਦੇਸ਼ ਹੈ ਜਿਹੜਾ ਇੱਕ ਗੁਲਦਸਤਾ ਹੈ, ਇਹ ਸਾਰਾ ਜੁੜ ਕੇ ਰਹੇਗਾ, ਦੇਸ਼ ਤਰੱਕੀ ਤੇ ਜਾਏਗਾ। ਅਗਰ ਇਹ ਖਿੰਡ ਗਿਆ ਤੇ ਫੇਲ ਹੋ ਜਾਏ।
ਹਰਿਆਣਾ ਦੀ ਚੋਣਾਂ ਲੈ ਕੇ ਤੁਹਾਡਾ ਕੀ ਹਲੇ ਪਾਰਟੀ ਉਮੀਦਵਾਰ ਉਤਾਰੇਗੀ ਹਰਿਆਣੇ 'ਚ ਕੁਛ?
ਹੁਣ ਬਾਕੀ ਇਸ਼ੂ ਵੱਖਰੇ ਕਰ ਲਓ।
ਤੇ ਅੱਜ ਦਾ ਜਿਹੜਾ ਪ੍ਰਦਰਸ਼ਨ ਹੁਣ ਅੱਗੇ ਦਿਨਾਂ ਕਿੱਥੇ ਉਹ ਕਰ ਰਹੇ ਪ੍ਰਦਰਸ਼ਨ ਕਰ ਰਹੇ ਹੋ? ਅੱਜ ਇੱਥੇ ਪ੍ਰਦਰਸ਼ਨ ਕੀਤਾ, ਉਹਦੇ ਨਾਲ ਹੋਰ ਕੀ ਪ੍ਰੋਗਰਾਮ?
ਇੱਕ ਇੱਕ ਕਰਕੇ ਅਸੀਂ ਪ੍ਰੋਗਰਾਮ 10 ਤਰੀਕ ਤੋਂ 23 ਤਰੀਕ ਤੱਕ ਦੇ ਦਿੱਤੇ ਨੇ। 23 ਤੋਂ ਬਾਅਦ ਅਗਲੇ ਦਿਨਾਂ ਦੇ ਦੇ ਦਾਂਗੇ, ਪਹਿਲਾਂ ਹੀ 5-4 ਦਿਨ ਪਹਿਲਾਂ ਇੱਕ ਇੱਕ ਜ਼ਿਲ੍ਹਾ ਕਰਕੇ ਅਸੀਂ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਹੌਲੀ ਹੌਲੀ ਲੋਕਾਂ ਨੂੰ ਜਾਗਰਤ ਕਰ ਸਕੀਏ। ਲੋਕਾਂ ਨੂੰ ਇਹ ਜੋ ਝੂਠ ਦਾ ਪਰਦਾ ਇਹਨਾਂ ਨੇ ਲੋਕਾਂ ਦੇ ਅੱਖਾਂ ਤੇ ਪਾ ਛੱਡਿਆ, ਉਹ ਉਸ ਦਾ ਸਾਫ਼ ਹੋ ਜਾਵੇ।